ਉਹਨਾਂ ਵਿੱਚੋਂ ਜਦੋਂ ਕੋਈ ਬਾਰਡਰ ਕ੍ਰਾਸ ਕਰਦਾ ਸੀ ਤਾਂ ਉਹਨੂੰ ਹਦਾਇਤ ਕੀਤੀ ਜਾਂਦੀ ਸੀ ਕਿ जब तुम ਬਾਰਡਰ ਕ੍ਰਾਸ कर लोगे ना, तो भाई मेरा नाम ले देना कि इस एजेंट ने हमारा सारा काम किया है। ਫਿਰ ਇੱਦਾਂ ਹੀ ਹੁੰਦਾ ਵੀ ਰਿਹਾ। जब वो बॉर्डर क्रॉस करते थे ना मैक्सिको का, तो दूसरी तरफ जाके America में तो डांस भी होता था, बैकग्राउंड पे गाना भी चलता था और भाई साहब का thanks भी होता था कि उस एजेंट ने हमारा काम किया, ਕਿਉਂਕਿ ਉਹਨਾਂ ਨੇ ਡੌਂਕਰਸ ਦੇ ਨੰਬਰ ਵੀ ਲੈ ਲਏ ਸੀ। ਫਰੈਂਡਲੀ ਹੋ ਕੇ ਨਾ, ਜਿਹੜੇ ਰਸਤੇ 'ਚ ਜਿੰਨੇ ਵੱਖ-ਵੱਖ ਮੁਲਕਾਂ 'ਚ ਆਉਂਦੇ ਆ, ਡੌਂਕਰਸ ਦੇ ਨਾਲ ਕਮਿਊਨੀਕੇਸ਼ਨ ਰੱਖਿਆ। ਫਿਰ ਇਹ ਖੁਦ ਏਜੰਟ ਬਣ ਗਏ ਇਹਨਾਂ ਵਿੱਚੋਂ ਕੁਝ। ਉਹਨਾਂ ਨੇ ਫਿਰ ਕੀ ਕੀਤਾ, ਵੱਖ-ਵੱਖ ਮੁਲਕਾਂ 'ਚ ਡੌਂਕਰਸ ਨੂੰ ਆਪਣੀਆਂ ਟੀਮਾਂ ਦੇਣੀਆਂ ਸ਼ੁਰੂ ਕੀਤੀਆਂ ਤੇ ਜਿਹੜੇ ਪੁਰਾਣੇ ਸੀ ਉੱਥੇ, ਉਹਨਾਂ ਨੂੰ ਨਕਾਰਨਾ ਸ਼ੁਰੂ ਕਰਤਾ ਵੀ ਤੁਹਾਨੂੰ ਤਾਂ ਪੈਸਾ ਨਹੀਂ ਕਮਾਉਣਾ ਆਉਂਦਾ, हम बताते हैं पैसे कैसे कमाते हैं। ਇਹਨਾਂ ਨੇ ਫਿਰ ਆਪਣੇ ਫਰੈਂਡ ਸਰਕਲ ਚੋਂ ਸੋਸ਼ਲ ਮੀਡੀਆ ਤੇ, ਫੇਸਬੁੱਕਾਂ ਤੇ, ਟਿਕਟੌਕ ਤੇ, WhatsApp ਗਰੁੱਪਾਂ 'ਚ ਆਪਣੀਆਂ ਵੀਡੀਓ ਪਾ ਕੇ ਫਿਰ ਆਪਣੇ ਜਿਹੜੇ ਕਰੀਬੀ ਸੀ, ਆਪਣੀ ਦੁਕਾਨ ਖੋਲ੍ਹੀ, ਉਹ ਬੰਦੇ ਡੌਂਕੀ ਲਗਾਉਣੇ ਸ਼ੁਰੂ ਕੀਤੇ। ਸਤਿ ਸ਼੍ਰੀ ਅਕਾਲ ਦੋਸਤੋ, ਗੈਰ ਕਾਨੂੰਨੀ ਭਾਰਤੀ ਪ੍ਰਵਾਸੀਆਂ ਦੀ America ਤੋਂ ਡਿਪੋਰਟ ਰਵਾਨਗੀ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ, ਤਾਜ਼ਾ ਅਪਡੇਟ ਲੈ ਕੇ ਮੈਂ Pritpal Mahorana. America ਤੋਂ ਗੈਰ ਕਾਨੂੰਨੀ ਅਨਡਾਕੂਮੈਂਟਡ ਭਾਰਤੀ ਪ੍ਰਵਾਸੀਆਂ ਦਾ ਵਾਪਸੀ ਦਾ ਜਹਾਜ਼ Amritsar ਉਤਰਦਾ ਹੈ। ਪੰਜਾਬੀਆਂ ਦੀ ਤੁਸੀਂ ਕਹਾਣੀ ਸੁਣੀ, ਉਹਨਾਂ ਦੇ ਦੁੱਖ ਦਰਦ ਤੁਸੀਂ ਦੇਖੇ। ਹਰਿਆਣਾ ਤੇ ਗੁਜਰਾਤ ਦੀ ਕੀ ਕਹਾਣੀ ਆ, ਹੋਰ ਸਟੇਟਾਂ ਦੀ ਕੀ ਕਹਾਣੀ ਆ? ਕਿਤੇ ਨਾ ਕਿਤੇ ਬਹੁਤ ਸਾਰੀਆਂ ਅਜਿਹੀਆਂ ਖਾਸ ਤੰਦਾਂ ਨੇ ਇਸ ਕਹਾਣੀ ਦੀਆਂ ਜਿਹੜੀਆਂ ਕਿ ਛੁੱਟ ਰਹੀਆਂ ਨੇ ਜਾਂ ਛੁਪਾਈਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਤੋਂ ਹੀ ਅਸਲ ਸੱਚ ਸਾਹਮਣੇ ਆਉਣਾ। ਹਰਿਆਣਾ ਦੇ ਲੋਕੀ ਵੀ ਡੌਂਕੀ ਲਗਾ ਕੇ ਗਏ ਨੇ ਔਰ ਇਹਨਾਂ ਡੌਂਕਰਸ ਦੇ ਥਰੂ ਜਦੋਂ ਜਾਂਦੇ ਆ, ਵੱਖ-ਵੱਖ ਡਿਟੇਲਸ, ਅਜਿਹੇ ਅੰਕੜੇ ਸਾਹਮਣੇ ਆਉਂਦੇ ਆ, ਅਜਿਹੀਆਂ ਡਿਟੇਲ ਸਾਹਮਣੇ ਆਉਂਦੀਆਂ ਨੇ, ਹੈਰਾਨੀ ਹੁੰਦੀ ਹੈ ਕਿ ਉਹਦੇ ਵਿੱਚ ਆਹ ਕੁਛ ਵੀ ਹੋਇਆ। ਹਰਿਆਣਾ ਦੇ ਕੁਝ ਲੋਕ ਬਾਰਡਰ ਕ੍ਰਾਸ ਕਰ ਗਏ ਦੋ ਹਜ਼ਾਰ ਅਠਾਰਾਂ ਜਾਂ ਪਿਛਲੇ ਚਾਰਾਂ ਪੰਜਾਂ ਸਾਲਾਂ 'ਚ, ਔਰ ਉਹਨਾਂ ਨੇ ਹਿੰਦੀ 'ਚ ਬੋਲਦਿਆਂ ਨੇ, ਬਾਰਡਰ ਕ੍ਰਾਸ ਕਰਦਿਆਂ ਨੇ ਆਪਣੀਆਂ ਆਪਣੀਆਂ ਵੀਡੀਓ ਵੀ ਬਣਾਈਆਂ। ਕਈਆਂ ਨੇ ਰਸਤੇ 'ਚ ਵੀ ਵੀਡੀਓ ਬਣਾਈਆਂ, ਪੂਰੇ ਰਸਤੇ ਦਾ ਵੀ ਵੀਡੀਓ ਬਣਾਇਆ, YouTube 'ਤੇ ਪਾਇਆ ਕਿ ਕਿਸ ਤਰ੍ਹਾਂ ਡੌਂਕੀ ਲੱਗਦੀ ਹੈ, ਹਰਿਆਣਾ ਤੋਂ ਕਿਸ ਤਰ੍ਹਾਂ ਡੌਂਕੀ ਲੱਗਦੀ ਹੈ, ਇੰਡੀਆ ਤੋਂ ਕਿਸ ਤਰ੍ਹਾਂ ਡੌਂਕੀ ਲੱਗਦੀ ਹੈ। ਫਿਰ ਉਹਨਾਂ ਦੇ ਫਾਲੋਅਰਸ ਆ ਜਿਹੜੇ, ਉਹ ਭਾਵੇਂ ਫੇਸਬੁੱਕ 'ਤੇ ਹੋਣ, YouTube 'ਤੇ ਹੋਣ ਜਾਂ ਫਿਰ ਇੰਸਟਾਗ੍ਰਾਮ 'ਤੇ ਹੋਣ, ਰੀਲਾਂ ਨੂੰ ਵੀ ਧਿਆਨ 'ਚ ਰੱਖ ਕੇ ਡੌਂਕੀਆਂ ਲਗਾਈਆਂ ਗਈਆਂ, ਐਸੇ ਲੋਕੀ ਵੀ ਹੈਗੇ ਆ। ਹੌਲੀ ਹੌਲੀ ਚਲੋ ਉਸ ਮੁਲਕ ਵਿੱਚ ਕਿਸੇ ਰਾਹ ਪੈਂਦੇ ਨੇ, ਪ੍ਰੋਸੈਸ ਵਿੱਚੋਂ ਲੰਘਣ ਤੋਂ ਬਾਅਦ ਕੰਮ ਕੁੰਮ ਵੀ ਮਿਲਣਾ ਸ਼ੁਰੂ ਹੁੰਦਾ। ਉਹ ਵੀਡੀਓ ਪੁਰਾਣੀਆਂ ਜੋੜ ਕੇ ਤੇ ਫਿਰ ਇਹ ਲੋਕੀ ਕੀ ਕਰਦੇ ਆ, ਇਹਨਾਂ ਵਿੱਚੋਂ ਹੀ ਕਿਉਂਕਿ ਉਹਨਾਂ ਨੇ ਡੌਂਕਰਸ ਦੇ ਨੰਬਰ ਵੀ ਲੈ ਲਏ ਸੀ ਫਰੈਂਡਲੀ ਹੋ ਕੇ ਨਾ, ਜਿਹੜੇ ਰਸਤੇ 'ਚ ਜਿੰਨੇ ਵੱਖ-ਵੱਖ ਮੁਲਕਾਂ 'ਚ ਆਉਂਦੇ ਆ, ਡੌਂਕਰਸ ਦੇ ਨਾਲ ਕਮਿਊਨੀਕੇਸ਼ਨ ਰੱਖਿਆ। ਫਿਰ ਇਹ ਖੁਦ ਏਜੰਟ ਬਣ ਗਏ ਇਹਨਾਂ ਵਿੱਚੋਂ ਕੁਝ। ਉਹਨਾਂ ਨੇ ਫਿਰ ਕੀ ਕੀਤਾ, ਵੱਖ-ਵੱਖ ਮੁਲਕਾਂ 'ਚ ਡੌਂਕਰਸ ਨੂੰ ਆਪਣੀਆਂ ਟੀਮਾਂ ਦੇਣੀਆਂ ਸ਼ੁਰੂ ਕੀਤੀਆਂ ਤੇ ਜਿਹੜੇ ਪੁਰਾਣੇ ਸੀ ਉੱਥੇ ਉਹਨਾਂ ਨੂੰ ਨਕਾਰਨਾ ਸ਼ੁਰੂ ਕਰਤਾ ਵੀ ਤੁਹਾਨੂੰ ਤਾਂ ਪੈਸਾ ਨਹੀਂ ਕਮਾਉਣਾ ਆਉਂਦਾ, ਹਮ ਬਤਾਤੇ ਹੈਂ ਪੈਸੇ ਕੈਸੇ ਕਮਾਤੇ ਹੈਂ। ਇਹਨਾਂ ਨੇ ਫਿਰ ਆਪਣੇ ਫਰੈਂਡ ਸਰਕਲ 'ਚੋਂ ਸੋਸ਼ਲ ਮੀਡੀਆ 'ਤੇ, ਫੇਸਬੁੱਕਾਂ 'ਤੇ, ਟਿਕਟੋਕ 'ਤੇ, WhatsApp ਗਰੁੱਪਾਂ 'ਚ ਆਪਣੀਆਂ ਵੀਡੀਓ ਪਾ ਕੇ ਫਿਰ ਆਪਣੇ ਜਿਹੜੇ ਕਰੀਬੀ ਸੀ, ਆਪਣੀ ਦੁਕਾਨ ਖੋਲ੍ਹੀ, ਉਹ ਬੰਦੇ ਡੋਂਕੀ ਲਗਾਉਣੇ ਸ਼ੁਰੂ ਕੀਤੇ। ਉਹ ਫਿਰ ਤੁਰਨਾ ਸ਼ੁਰੂ ਹੋਏ। ਉਹਨਾਂ ਵਿੱਚੋਂ ਜਦੋਂ ਕੋਈ ਬਾਰਡਰ ਕ੍ਰਾਸ ਕਰਦਾ ਸੀ ਤਾਂ ਉਹਨੂੰ ਹਦਾਇਤ ਕੀਤੀ ਜਾਂਦੀ ਸੀ ਕਿ ਜਬ ਤੁਮ ਬਾਰਡਰ ਕ੍ਰਾਸ ਕਰ ਲੋਗੇ ਨਾ, तो भाई मेरा नाम ले देना कि इस एजेंट ने हमारा सारा काम किया है। ਫਿਰ ਇੱਦਾਂ ਹੀ ਹੁੰਦਾ ਵੀ ਰਿਹਾ। जब वो बॉर्डर क्रॉस करते थे ना मैक्सिको का, तो दूसरी तरफ जाके America में तो डांस भी होता था, बैकग्राउंड पे गाना भी चलता था और भाई साहब का thanks भी होता था कि उस एजेंट ने हमारा काम किया है, स्क्रीन पे उसका नंबर आ रहा है और इससे बात कर सकते हैं, मैसेंजर या WhatsApp number. America ਦੀ ਇਮੀਗ੍ਰੇਸ਼ਨ ਨੂੰ, ਵੱਡੇ ਵੱਡੇ ਮੁਲਕ ਦੇ ਸਿਸਟਮ ਨੂੰ ਮੂਰਖ ਸਮਝਦੇ ਹੋ? ਉਹਨਾਂ ਨੂੰ ਪਤਾ ਨਹੀਂ ਲੱਗੂਗਾ? ਉੱਥੇ ਵੀ ਤਾਂ ਇੰਡੀਆ ਦੇ ਪੰਜਾਬੀ ਤੇ ਹਿੰਦੀ ਸਮਝਣ ਵਾਲੇ ਵੱਡੀ ਵੱਡੀ ਜੌਬ ਤੇ ਕੰਮ ਕਰਦੇ ਆ ਇਮੀਗ੍ਰੇਸ਼ਨ ਡਿਪਾਰਟਮੈਂਟ 'ਚ। ਤੁਸੀਂ ਕੀ ਆਖਿਆ ਕਿ ਉਹ ਸੁੱਤੇ ਪਏ ਆ? ਇਸੇ ਕਰਕੇ ਸੋਸ਼ਲ ਮੀਡੀਆ ਤੋਂ ਇਹ ਲੋਕ ਹਾਈਲਾਈਟ ਹੁੰਦੇ ਆ, ਇਹਨਾਂ ਦੇ ਫਾਲੋਅਰਸ, ਇਹਨਾਂ ਦੇ ਕਮੈਂਟਸ, ਵੀਡੀਓ ਵਾਇਰਲ ਹੁੰਦੀਆਂ ਨੇ, ਇਹਨਾਂ ਦੀ ਆਪਣੀ ਦੁਕਾਨ, ਗੈਰ ਕਾਨੂੰਨੀ ਧੰਦਾ ਹੈ ਜਿਹੜਾ, ਉਹ ਜ਼ੋਰ ਫੜਦਾ ਤੇ ਫਿਰ ਇਹ ਗਿਣਤੀ ਵੀ ਵਧਣੀ ਸ਼ੁਰੂ ਹੁੰਦੀ ਹੈ ਡੋਂਕੀ ਲਗਾਉਣ ਵਾਲਿਆਂ ਦੀ। ਤੇ ਉਸ ਤੋਂ ਬਾਅਦ ਇਹ ਮੁੱਦਾ ਇੰਨਾ ਵੱਧ ਜਾਂਦਾ ਕਿ ਉਸ ਵੱਡੇ ਮੁਲਕ ਨੂੰ, ਉਸ ਦੇ ਪ੍ਰੈਜ਼ੀਡੈਂਟ ਨੂੰ ਸੀਰੀਅਸ ਹੋਣਾ ਪੈਂਦਾ ਹੈ। ਤੇ ਜਦੋਂ America ਸੀਰੀਅਸ ਹੁੰਦਾ ਨਾ, ਫਿਰ ਉਹ ਪੂਰੀ ਦੁਨੀਆ ਨੂੰ ਸੀਰੀਅਸ ਕਰ ਦਿੰਦਾ। ਤੇ ਹੋਇਆ ਵੀ ਇੱਦਾਂ ਹੀ। ਕਹਿਣ ਦਾ ਮਤਲਬ ਇਹ ਹੈ ਕਿ ਸੋਸ਼ਲ ਮੀਡੀਆ ਤੇ ਪਾਈਆਂ ਪੋਸਟਾਂ, ਇਹਨਾਂ ਦੇ ਲਲਕਾਰੇ, ਇਹਨਾਂ ਦੇ ਗੀਤਾਂ ਔਰ ਉਹਦੇ ਵਿੱਚੋਂ ਹੀ ਜਿਹੜੇ ਆਪਣੇ ਆਪ ਨੂੰ ਏਜੰਟ ਆਖਣ ਲੱਗੇ ਸੀ, ਇਸ ਗੇਮ ਦਾ ਆਪਣੇ ਆਪ ਨੂੰ ਮਾਸਟਰ ਦੱਸਣ ਲੱਗੇ ਸੀ, ਉਹਨਾਂ ਨੇ ਉਹਨਾਂ ਵੀਡੀਓਜ਼ ਦੇ ਵਿੱਚ ਆਪਣੇ ਨੰਬਰ ਦੇ ਕੇ ਆਪਣੀ ਦੁਕਾਨਦਾਰੀ ਚਲਾਈ ਤੇ ਫਿਰ ਇਹ ਨੈਕਸਸ ਹੋਰ ਵੱਡਾ ਹੁੰਦਾ ਗਿਆ। ਗੁਜਰਾਤ ਦੇ ਜਿੰਨੇ ਗਏ ਆ Amritsar airport ਤੋਂ, ਪਹਿਲਾਂ ਵੀ ਫਲਾਈਟ ਜਿਹੜੀ ਉਤਰੀ ਆ, ਡੋਮੈਸਟਿਕ ਫਲਾਈਟ ਦੇ ਜ਼ਰੀਏ ਅਹਿਮਦਾਬਾਦ ਜਾ ਕੇ ਫਲਾਈਟ ਉਤਰਦੀ ਆ ਤੇ ਉੱਥੇ ਜਾ ਕੇ ਉੱਥੋਂ ਦੀ ਲੋਕਲ ਕ੍ਰਾਈਮ ਬ੍ਰਾਂਚ ਤੇ ਸੀ I D inspection ਕਰਦੇ ਆ ਕਿ ਤੁਸੀਂ ਕਿਹਦੇ ਥਰੂ ਗਏ, ਰੂਟ ਕੀ ਹੈ, ਕੌਣ ਕੌਣ। ਪਰ ਉਸ ਤੋਂ ਬਾਅਦ ਉਹਨਾਂ ਲੋਕਾਂ ਨੂੰ ਉਹਨਾਂ ਦੇ ਘਰ ਜਾਂ ਪਿੰਡ ਤੱਕ ਛੱਡਣ ਤੋਂ ਬਾਅਦ ਗਾਇਬ ਕਰ ਦਿੱਤਾ ਜਾਂਦਾ, ਮੀਡੀਆ ਦੇ ਸਾਹਮਣੇ ਨਹੀਂ ਆਉਂਦੇ। ਗੁਜਰਾਤੀ ਆਪਦੀ ਕਹਾਣੀ ਨਹੀਂ ਦੱਸਦੇ। ਕੀ ਉਹਨਾਂ ਨੂੰ ਪੁਲਿਸ ਵੱਲੋਂ ਹਦਾਇਤ ਹੈ ਜਾਂ ਫਿਰ ਉਹ ਬਦਨਾਮੀ ਦੇ ਸ਼ਰਮ ਦੇ ਮਾਰੇ ਨਹੀਂ ਦੱਸਦੇ? ਮਹਿਸਾਣਾ ਜ਼ਿਲ੍ਹਾ, ਫਿਰ ਅੱਗੇ ਰਾਜਸਥਾਨ ਸ਼ੁਰੂ ਹੁੰਦਾ ਹੈ।
ਉੱਥੇ ਇੱਕ ਪਿੰਡ ਹੈ ਜੀ ਡਿੰਗੂਚਾ। ਡਿੰਗੂਚਾ ਪਿੰਡ ਬਹੁਤ ਅਮੀਰ ਪਿੰਡ ਹੈ, ਬਾਰਾਂ ਬੈਂਕਾਂ ਨੇ ਉੱਥੇ, ਕਰੋੜਪਤੀਆਂ ਦਾ ਪਿੰਡ ਹੈ, ਸਾਰੇ America ਕੈਨੇਡਾ ਸੈਟਲਡ ਨੇ ਬਹੁਤੇ। ਦੋ ਕੁ ਹਜ਼ਾਰ ਬੰਦੇ ਆ ਉੱਥੇ ਤੇ ਉਹਨਾਂ ਦੋ ਹਜ਼ਾਰ ਚੋਂ ਹਜ਼ਾਰ ਕੁ ਲੋਕੀ ਬਾਹਰ ਸੈਟਲ ਨੇ ਤੇ ਉਹਨਾਂ ਦਾ ਡ੍ਰੀਮ ਉਸ ਪਿੰਡ ਦਾ ਇਹ ਹੁੰਦਾ ਕਿ ਸਿਰਫ America ਜਾਂ ਕੈਨੇਡਾ। ਉੱਥੋਂ ਸ਼ੁਰੂ ਹੁੰਦਾ ਹੈ ਦੋ ਨੰਬਰ ਦਾ ਧੰਦਾ। ਡਿੰਗੂਚਾ ਪਿੰਡ ਪਹਿਲਾਂ ਵੀ ਹਾਈਲਾਈਟ ਹੋਇਆ ਸੀ। ਗੁਜਰਾਤ ਦਾ ਇੱਕ ਕਪਲ ਜਗਦੀਸ਼ ਪਟੇਲ ਤੇ ਉਸਦੀ ਵਾਈਫ ਵੈਸ਼ਾਲੀ ਬੇਨ ਪਟੇਲ ਤੇ ਉਹਨਾਂ ਦੇ ਬੱਚੇ ਕੈਨੇਡਾ ਤੋਂ, ਮੈਨੀਟੋਬਾ ਤੋਂ ਜਨਵਰੀ ਮਹੀਨੇ ਦੇ ਬਰਫੀਲੇ ਤੂਫਾਨ 'ਚ America ਦਾ ਬਾਰਡਰ ਕ੍ਰਾਸ ਕਰਨ ਲੱਗੇ ਸੀ ਤੇ ਉਦੋਂ ਤੂਫਾਨ 'ਚ ਘਿਰ ਗਏ ਤੇ ਇਹਨਾਂ ਦੀਆਂ ਫਰੀਜ਼ ਹੋਈਆਂ ਡੈੱਡ ਬਾਡੀਜ਼ ਉਦੋਂ ਨਿਊਜ਼ ਦੇ ਵਿੱਚ ਫਲੈਸ਼ ਹੋਈਆਂ, ਪੂਰੀ ਦੁਨੀਆ ਤੱਕ ਉਹ ਖਬਰ ਪਹੁੰਚੀ ਕਿ America ਦੇ ਨਾਰਥ ਤੋਂ ਵੀ ਡੋਂਕੀ ਲੱਗਦੀ ਹੈ। ਉਦੋਂ ਲੋਕਾਂ ਨੂੰ ਪਤਾ ਲੱਗਾ ਤੇ ਉਹ ਡਿੰਗੂਚਾ ਪਿੰਡ ਦੇ ਸੀਗੇ, ਮਹਿਸਾਣਾ ਦੇ ਕੋਲ। ਇਹ ਨਰਿੰਦਰ ਮੋਦੀ ਦਾ ਆਪਣਾ ਇਲਾਕਾ ਹੈ, ਜਿਹੜਾ ਉਹਨਾਂ ਦਾ ਆਪਦਾ ਡਿਸਟ੍ਰਿਕਟ ਹੈ। ਹੁਣ ਇਸ ਇਲਾਕੇ ਦੇ ਤਿੰਨ ਹੋਰ ਡਿਪੋਰਟ ਹੋਏ ਨੇ ਤੇ ਉਹਨਾਂ ਬਾਰੇ ਵੀ ਕੋਈ ਜਾਣਕਾਰੀ ਨਹੀਂ, ਪਤਾ ਨਹੀਂ ਉਹ ਕਿੱਧਰ ਗਏ, ਗਾਇਬ ਹੋ ਜਾਂਦੇ ਨੇ। ਇੱਥੇ ਜਿਹੜਾ ਨੈਕਸਸ ਹੈ ਨਾ, ਨਰਿੰਦਰ ਮੋਦੀ ਹੋਰਾਂ ਨੇ ਜਦੋਂ ਆਖਿਆ ਨਾ Donald Trump ਦੇ ਸਾਹਮਣੇ ਕਿ ਉਹ ਗਰੀਬ ਲੋਗ ਹੋਤੇ हैं, उनको उकसाया जाता है, ਇਕੋਸਿਸਟਮ को इसको ਚੋਟ ਕਰਨਾ। ਹੁਣ ਉਹ ਇਕੋਸਿਸਟਮ ਉਹਨਾਂ ਨੂੰ ਸਾਰਾ ਪਤਾ ਹੈ ਔਰ ਇਸ ਤੇ ਵੇਟ ਆ ਜਾਂ ਫਿਰ ਇਸ ਤੇ ਜਿਹੜੀ ਚੀਜ਼ ਦੀ ਦੇਰੀ ਆ ਉਹ ਚੋਟ ਕਰਨ ਦੀ। ਗੁਜਰਾਤ ਦੇ ਵਿੱਚ ਰੇਟ ਹੋਰ ਨੇ, ਪੰਜਾਬ 'ਚ ਹੋਰ ਨੇ, ਹਰਿਆਣਾ 'ਚ ਹੋਰ ਨੇ। ਗੁਜਰਾਤ ਦੇ ਵਿੱਚ ਰੇਟ ਇੱਕ ਕਰੋੜ ਤੋਂ ਉੱਪਰ ਜਾਂਦਾ ਤੇ ਉਹਦੇ ਵਿੱਚ ਸਿੰਗਲ ਮੈਂਬਰ ਦੀ ਡੋਂਕੀ ਨਹੀਂ ਹੁੰਦੀ, ਉਹ 'ਚ ਫੈਮਿਲੀ ਦੇ ਜ਼ਿਆਦਾਤਰ ਸਾਰੀ ਫੈਮਿਲੀ ਜਾਂ ਦੋ ਤਿੰਨ ਮੈਂਬਰ ਹੁੰਦੇ ਆ। ਗੁਜਰਾਤੀ ਜਿਹੜੇ ਆ ਉਹ ਪੇਮੈਂਟ ਕਰਦੇ ਆ ਤੀਹ ਲੱਖ ਅਹਿਮਦਾਬਾਦ 'ਚ, ਚਾਲੀ ਲੱਖ ਕੈਨੇਡਾ 'ਚ ਤੇ ਤੀਹ ਲੱਖ America 'ਚ ਪਹੁੰਚ ਕੇ ਫਿਰ ਉਹ ਕਰੋੜ ਰੁਪਈਆ ਪੂਰਾ ਹੁੰਦਾ ਹੈ, ਜਿਸ ਤਰ੍ਹਾਂ ਦੀਆਂ ਡਿਟੇਲਸ ਆ ਰਹੀਆਂ ਨੇ। ਇਸ ਤੋਂ ਇਲਾਵਾ ਡਿੰਗੂਚਾ ਪਿੰਡ, ਇਹ ਇੰਨਾ ਅਮੀਰ ਪਿੰਡ ਆ, ਇਹਦੇ ਬਹੁਤੇ ਲੋਕੀ America 'ਚ ਨੇ ਤੇ ਹਰ ਸਾਲ ਸੋਲਾਂ ਜਨਵਰੀ ਨੂੰ America ਕੈਨੇਡਾ ਤੋਂ ਉਹ ਲੋਕੀ ਵਾਪਸ ਆਉਂਦੇ ਆ, ਇੱਕ ਤਿਉਹਾਰ ਮਨਾਉਂਦੇ ਨੇ ਜਿਹਦੇ ਵਿੱਚ ਵਾਪਸ ਪਰਤੇ ਹੋਏ ਸਾਰੇ ਲੋਕੀ ਸੈਲੀਬ੍ਰੇਸ਼ਨ ਕਰਦੇ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ। ਉਸ ਪਿੰਡ ਦਾ, ਉਸ ਇਲਾਕੇ ਦਾ ਮਾਈਂਡ ਸੈਟ ਹੀ ਇਹ ਹੈ ਕਿ ਸਿਰਫ ਤੇ ਸਿਰਫ ਯੂ ਐਸ ਜਾਣਾ, America ਜਾਣਾ। ਕਈ ਐਸੀਆਂ ਗੱਲਾਂ ਨੇ ਜਿਹੜੀਆਂ ਅਨਸੋਲਵਡ ਜਿਹੀਆਂ ਰਹਿ ਗਈਆਂ, ਹੈਰਾਨੀ ਹੁੰਦੀ ਅਨਸੋਲਵਡ ਕਿਵੇਂ ਰਹਿ ਗਈਆਂ, ਕਿਉਂਕਿ ਜਦੋਂ ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੋਈ ਤਾਂ ਯੂ ਐਸ ਨੇ ਗਵਰਨਮੈਂਟ ਆਫ ਇੰਡੀਆ ਨਾਲ ਇਹਨਾਂ ਦੇ ਘਰ, ਪਤੇ, ਐਡਰੈਸ ਸਾਂਝੇ ਕੀਤੇ, ਇਹਨਾਂ ਨੇ ਵੈਰੀਫਾਈ ਕਰਕੇ ਭੇਜਿਆ, ਹਾਂਜੀ ਇਹੀ ਲੋਕ ਨੇ। ਇਹਦਾ ਮਤਲਬ ਗਵਰਨਮੈਂਟ ਆਫ ਇੰਡੀਆ ਕੋਲ, ਸਾਡੀ ਮਿਨਿਸਟਰੀ ਕੋਲ ਇਹਨਾਂ ਸੰਬੰਧੀ ਸਾਰੀ ਜਾਣਕਾਰੀ ਆ ਗਈ ਹੈ ਕਿ ਇਹ ਗੈਰ ਕਾਨੂੰਨੀ ਰੂਪ 'ਚ ਗਏ ਨੇ। ਤਾਂ ਫਿਰ ਇਹਨਾਂ ਨੂੰ ਪੁੱਛਿਆ ਜਾ ਸਕਦਾ ਕਿ ਕਿਹਦੇ ਥਰੂ ਗਏ, ਤੁਹਾਡਾ ਰੂਟ ਕੀ ਹੈ ਤੇ ਉਹ ਠੱਗ ਏਜੰਟ ਕੌਣ ਨੇ।
ਇਹਦਾ ਮਤਲਬ ਇਹ ਹੋਇਆ ਕਿ ਇਸ ਨੂੰ ਹੋਰ ਗੰਭੀਰਤਾ ਨਾਲ ਜਦ ਤੱਕ ਨਹੀਂ ਲੈਂਦੇ, ਉਦੋਂ ਤੱਕ ਪਨਾਮਾ ਦੇ ਜੰਗਲਾਂ 'ਚ ਉਹ ਪਿੰਜਰ, ਉਹ ਰੇਪ, ਉਹ ਵਾਰਦਾਤਾਂ ਤੇ ਉਹ ਬਰਫ਼ 'ਚ ਜੰਮਦੀਆਂ ਡੈੱਡ ਬੋਡੀਜ਼ ਰੋਕੀਆਂ ਨਹੀਂ ਜਾ ਸਕਦੀਆਂ। ਉਹ ਗੰਭੀਰ ਕਦੋਂ ਹੁੰਦੇ ਆ? ਗੰਭੀਰ ਹੋਣਾ ਪਏਗਾ, ਕਿਉਂਕਿ ਵੱਡਾ ਮੁਲਕ America ਹੁਣ ਇਸ ਮੁੱਦੇ ਤੇ ਗੰਭੀਰ ਆ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।